ਦੋ ਬੰਦੇ ਆਏ ਆ ਮੋਟਰਸਾਈਕਲ ਤੇ, ਨਕਾਬ ਬੰਨਿਆ ਹੋਇਆ ਸੀਗਾ। ਮੋਟਰਸਾਈਕਲ ਉਹਨਾਂ ਨੇ, ਮੋਟਰਸਾਈਕਲ ਤੇ ਆਏ, ਨਕਾਬ ਬੰਨਿਆ ਹੋਇਆ ਸੀ, ਉਹਨਾਂ ਨੇ ਇਹਨਾਂ ਦਾ ਪਰਸ ਖਿੱਚਿਆ ਜ਼ੋਰ ਦੀ, ਪਰ ਪਰਸ ਆਂਟੀ ਕੋਲੋਂ ਛੱਡਿਆ ਨਹੀਂ ਗਿਆ। ਪਰ ਆਂਟੀ ਵੀ ਘੜੀਸਦੇ ਗਏ ਵਿਚਾਰੇ, ਉਹਨਾਂ ਦੇ ਸੱਟਾਂ ਲੱਗੀਆਂ ਬਹੁਤ।
ਫਗਵਾੜਾ ਸ਼ਹਿਰ ਅੰਦਰ ਲੁੱਟ-ਖੋਹ ਕਰਨ ਵਾਲੇ ਲੁਟੇਰਿਆਂ ਦਾ ਬੋਲਬਾਲਾ ਹੈ ਤੇ ਉਹ ਬਿਨਾਂ ਕਿਸੇ ਡਰ ਅਤੇ ਖੌਫ ਤੋਂ ਸ਼ਰੇਆਮ ਹੀ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ, ਪਰ ਕਈ ਜਗ੍ਹਾ ਇਹ ਲੁਟੇਰੇ ਵਾਰਦਾਤਾਂ ਨੂੰ ਅੰਜਾਮ ਦੇਣ ਵਿੱਚ ਵੀ ਅਸਫਲ ਹੋ ਜਾਂਦੇ ਨੇ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ ਸਿਨੇਮਾ ਰੋਡ ਨਜ਼ਦੀਕ ਬੱਸ ਸਟੈਂਡ ਫਗਵਾੜਾ ਵਿਖੇ, ਜਿੱਥੇ ਕਿ ਮੋਟਰਸਾਈਕਲ ਸਵਾਰ ਦੋ ਨਕਾਬਪੋਸ਼ ਲੁਟੇਰੇ ਇੱਕ ਮਹਿਲਾ ਦਾ ਪਰਸ ਖੋਹਣ ਵਿੱਚ ਅਸਫਲ ਹੋ ਗਏ। ਹਾਲਾਂਕਿ ਇਸ ਵਾਰਦਾਤ ਦੌਰਾਨ ਮਹਿਲਾ ਦੇ ਸੱਟਾਂ ਵੀ ਵੱਜੀਆਂ ਨੇ। ਇਸ ਸੰਬੰਧੀ ਨਿੰਮਾਂਵਾਲਾ ਚੌਂਕ ਫਗਵਾੜਾ ਦੀ ਵਸਨੀਕ ਪੀੜਤ ਮਹਿਲਾ ਨੇ ਦੱਸਿਆ ਕਿ ਉਹ ਜਦੋਂ ਲੁਧਿਆਣਾ ਤੋਂ ਵਾਪਸ ਫਗਵਾੜਾ ਆਈ ਤਾਂ ਬੱਸ ਸਟੈਂਡ ਤੇ ਹੀ ਮੋਟਰਸਾਈਕਲ ਸਵਾਰ ਦੋ ਨਕਾਬਪੋਸ਼ ਲੁਟੇਰੇ ਉਸ ਦਾ ਪਰਸ ਖੋਹ ਕੇ ਭੱਜਣ ਲੱਗੇ ਸਨ, ਪਰ ਕਿਸੇ ਤਰ੍ਹਾਂ ਉਹ ਅਸਫਲ ਰਹੇ। ਉਨ੍ਹਾਂ ਕਿਹਾ ਕਿ ਇਸ ਦੌਰਾਨ ਉਨ੍ਹਾਂ ਦੇ ਸੱਟਾਂ ਵੀ ਵੱਜੀਆਂ, ਜਿਸ ਬਾਰੇ ਉਨ੍ਹਾਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆ?
ਹਾਂਜੀ, ਨਿੰਮਾ ਵਾਲੇ ਚੌਂਕ ਦੇ।
ਹਾਂਜੀ ਭੈਣ ਜੀ, ਕੀ ਗੱਲ ਕੀ ਹੋਈ ਅੱਜ ਜਿਹੜਾ?
ਮੈਂ ਉਹ ਬੱਸ ਤੋਂ ਉਤਰੀ ਸੀ ਤੇ ਇੱਧਰ ਕ੍ਰਾਸ ਕਰਨ ਲੱਗੀ, ਦੋ ਮੁੰਡੇ ਆਏ, ਮੂੰਹ ਬੰਨੇ ਸੀ, ਮੈਂ ਨੀ ਦੇਖਿਆ। ਮੇਰਾ ਪਰਸ ਨਾ ਖਿੱਚਿਆ ਇੱਕਦਮ ਉਹਨਾਂ ਨੇ, ਮੇਰਾ ਪਰਸ ਖਿੱਚ ਨਹੀਂ ਹੋਇਆ ਪਰਸ, ਪਰਸ ਤਾਂ ਫਿਰ ਮੈਂ ਨਾਲ ਖਿੱਚ ਕੇ ਲੈ ਗਏ, ਗਿਰੀ ਮੈਂ।
ਤੇ ਮੂੰਹ ਬੰਨੇ ਹੋਏ ਸੀਗੇ ਮੈਡਮ?
ਹੈਂ?
ਮੂੰਹ ਬੰਨੇ ਹੋਏ ਸੀ ਉਹਨਾਂ ਦੇ?
ਮੈਂ ਦੇਖਿਆ ਨਹੀਂ, ਇੱਕਦਮ ਪਿੱਛੋਂ ਆਏ, ਮੈਂ ਨਹੀਂ ਦੇਖਿਆ।
ਹਾਂਜੀ।
ਬਾਕੀ ਬਾਅਦ ਜਿਹੜੇ ਜਿਨ੍ਹਾਂ ਦੇਖਿਆ ਉਹ ਕਹਿੰਦੇ ਮੂੰਹ ਬੰਨੇ ਹੋਏ ਸੀ ਉਹਨਾਂ ਦੇ। ਵਿੱਚ ਮੇਰਾ ਮੋਬਾਈਲ ਸੀ, 4-5 ਹਜ਼ਾਰ ਰੁਪਇਆ।
ਪੈਸੇ ਸੀਗੇ ਮੋਬਾਈਲ 'ਚ ਉਹਦੇ 'ਚ?
ਹਾਂ, 4-5 ਹਜ਼ਾਰ ਰੁਪਇਆ ਸੀਗਾ ਮੋਬਾਈਲ ਸੀਗਾ।
ਤੇ ਤੁਸੀਂ ਕਿੱਥੋਂ ਆ ਰਹੇ ਸੀਗੇ?
ਮੈਂ ਫਿਰ ਲੁਧਿਆਣੇ ਆ ਕੇ ਇੱਥੇ ਹੀ ਫੋਨ ਕਰਨ ਲੱਗੇ ਸੀ ਬੇਟੇ ਨੂੰ ਵੀ ਆ ਜਾ।
ਇਹ ਮੋਟਰਸਾਈਕਲ 'ਤੇ ਸੀ ਬੰਦੇ?
ਮੋਟਰਸਾਈਕਲ ਤੇ ਦੋ ਬੰਦੇ, ਉਹ ਪਰਸ ਖਿੱਚਿਆ ਤਾਂ ਗਿਆ ਨੇ ਨਾ, ਮੈਂ ਨਾਲ ਧਰੂਕ ਖਿੱਚ ਕੇ ਲੈ ਗਏ। ਉਸ ਡਿੱਗੇ, ਫਿਰ ਕਾਫੀ ਇਕੱਠੇ ਹੋ ਗਏ, ਪਾਣੀ ਪੂਣੀ ਪਿਲਾਇਆ ਉੱਥੇ।
ਉਧਰ ਸਿਨੇਮਾ ਰੋਡ ਤੇ ਹੀ ਕੱਪੜੇ ਦੀ ਦੁਕਾਨ ਕਰਨ ਵਾਲੇ ਸੋਨੂ ਨੇ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਇਹੋ ਜਿਹੀਆਂ ਵਾਰਦਾਤਾਂ ਤੇ ਨੱਥ ਪਾਈ ਜਾਵੇ ਤਾਂ ਜੋ ਲੋਕਾਂ ਨੂੰ ਕਿਸੇ ਕਿਸਮ ਦੀ ਕੋਈ ਮੁਸ਼ਕਲ ਪੇਸ਼ ਨਾ ਆਵੇ।
ਆਪਣਾ ਸੋਨੂੰ ਭਾਜੀ, ਕੀ ਮਾਮਲਾ ਕੀ ਜਿਹੜਾ ਇਹ?
ਮੇਰਾ ਨਾਮ ਸੋਨੂ ਆ। ਮਾਮਲਾ ਇਹ ਮੇਰੇ ਮਾਂ ਆ, ਇਹ ਲੁਧਿਆਣਿਓਂ ਆ ਰਹੇ ਸੀਗੇ।
ਹਾਂਜੀ।
ਇਹਨਾਂ ਦੇ ਨਾ ਮਾੜਾ ਜਿਹਾ ਇਹਨਾਂ ਨੇ ਫੋਨ ਕਰਨ ਲਈ ਪਰਸ ਕੱਢਿਆ ਤੇ ਪਰਸ ਦੋ ਬੰਦੇ ਆਏ ਆ ਮੋਟਰਸਾਈਕਲ ਤੇ, ਨਕਾਬ ਬੰਨਿਆ ਹੋਇਆ ਸੀਗਾ।
ਹੂੰ।
ਮੋਟਰਸਾਈਕਲ ਉਹਨਾਂ ਨੇ, ਮੋਟਰਸਾਈਕਲ ਤੇ ਆਏ, ਨਕਾਬ ਬੰਨਿਆ ਹੋਇਆ ਸੀ, ਉਹਨਾਂ ਨੇ ਇਹਨਾਂ ਦਾ ਪਰਸ ਖਿੱਚਿਆ ਜ਼ੋਰ ਦੀ, ਪਰ ਪਰਸ ਆਂਟੀ ਕੋਲੋਂ ਛੱਡਿਆ ਨਹੀਂ ਗਿਆ। ਪਰਸ ਆਂਟੀ ਵੀ ਘੜੀਸਦੇ ਗਏ ਵਿਚਾਰੇ, ਉਹਨਾਂ ਦੇ ਸੱਟਾਂ ਲੱਗੀਆਂ ਬਹੁਤ।
ਆਂਟੀ ਕਿੱਥੋਂ ਕਿੱਥੇ ਆ ਰਹੇ ਸੀਗੇ?
ਆਂਟੀ ਲੁਧਿਆਣਿਓਂ ਆ ਰਹੇ ਸੀ, ਫਗਵਾੜੇ ਆਏ ਆ।
ਅੱਛਾ ਜੀ।
ਠੀਕ ਹੈ ਜੀ। ਬਾਕੀ ਕਹਿਣ ਦਾ ਮਤਲਬ ਕੋਈ ਨੁਕਸਾਨ ਨਹੀਂ ਹੋਇਆ ਔਰ ਸੱਟਾਂ ਨਹੀਂ ਸੱਟਾਂ ਲੱਗੀਆਂ ਇਹਨਾਂ ਦੇ, ਉਹਦਾ ਠੀਕ ਆ। ਪਰ ਪ੍ਰਸ਼ਾਸਨ ਨੂੰ ਇਹ ਚਾਹੀਦਾ ਵਾ ਵੀ ਆਹ ਜਿਹੜਾ ਲੁੱਟ ਖੋਹਾਂ ਹੋ ਰਹੀਆਂ ਵਾ, ਇਹਨੂੰ ਥੋੜ੍ਹਾ ਜਿਹਾ ਕਾਬੂ ਕਰਨਾ ਚਾਹੀਦਾ। ਜੇ ਉੱਚੀ ਨੀਵੀਂ ਜ਼ਿਆਦਾ ਲੱਗ ਜਾਂਦੀ ਸੱਟ ਉੱਥੇ, ਅਸੀਂ ਕੀ ਕਰਦੇ?
ਆਂਟੀ ਹੁਣੀ ਕਿੱਥੇ ਦੇ ਰਹਿਣ ਵਾਲੇ ਆ ਜੀ?
ਆਂਟੀ ਫਗਵਾੜੇ ਦੇ ਆ।